ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ, ਪ੍ਰਿੰਟਡ ਆਲ ਓਵਰ ਸੂਟ ਜਿਹੜੇ ਤੁਹਾਨੂੰ ਅਸੀਂ ਹਮੇਸ਼ਾ ਹੀ ਦਿਖਾਉਂਦੇ ਰਹਿੰਦੇ, ਉਹੀ ਸੂਟ ਲੈ ਕੇ ਆਏ ਜੀ ਦੁਬਾਰਾ।
पेटीएम पर चार हजार पाँच सौ अस्सी रुपए प्राप्त हुए।
ਤੇ ਬਹੁਤ ਪਿਆਰੀ ਜੀ, ਮਤਲਬ ਇਹਨਾਂ ਦੇ ਕਲਰ, ਪ੍ਰਿੰਟ, ਡਿਜ਼ਾਈਨ ਬਹੁਤ ਸੋਹਣੇ ਸੋਹਣੇ ਨੇ ਸਾਰਿਆਂ ਦੇ। ਬੁਕਿੰਗ ਲਈ ਨੰਬਰ ਹੋਊਗਾ eight two eight three eight two eight three eight one number ਹੈ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਏ, ਉਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਸੈਂਡ ਕਰ ਸਕਦੇ ਹੋ। ਸਾਰੇ ਸੂਟ ਬ੍ਰਾਂਡਡ ਦੇਵਾਂਗੇ ਜੀ ਤੇ ਕਲਰ ਆਪਸ਼ਨ, ਪ੍ਰਿੰਟ ਬਹੁਤ ਸੋਹਣੇ ਸੋਹਣੇ ਨੇ, ਰੀਵਾ ਬ੍ਰਾਂਡ ਦੇ ਸੂਟ ਨੇ। ਠੀਕ ਹੈ ਜੀ, ਇਹ ਸ਼ੁਰੂ ਕਰਦੇ ਹਾਂ ਬਹੁਤ ਲਾਈਟ ਜੇ ਕਲਰ ਤੋਂ, ਪਰ ਇਹਦੀ ਪ੍ਰਿੰਟਿੰਗ ਦੇਖੋ ਜੀ, ਬਹੁਤ ਸੋਹਣੀ ਹੈ। ਮੈਂ ਪਹਿਲਾਂ ਵੀ ਇਹ ਸੂਟ ਲੈ ਕੇ ਆਈ ਸੀ, ਸਾਰਿਆਂ ਨੇ ਬਹੁਤ ਜ਼ਿਆਦਾ ਲਾਈਕ ਕੀਤੇ ਤੇ ਦੁਬਾਰਾ ਫਿਰ ਤੁਹਾਡੇ ਵਾਸਤੇ ਅੱਜ ਇਹਨਾਂ 'ਚ ਕਲਰ ਵੀ ਦੇਵਾਂਗੇ ਤੁਹਾਨੂੰ। ਪਹਿਲਾਂ ਹੀ ਸਿੰਗਲ ਕਲਰ ਆਉਂਦਾ ਸੀ ਮੇਰੇ ਕੋਲ। ਨਾਲ ਰਹਿਣਗੇ ਜੀ ਮਸਲੀਨ ਦੇ ਬਹੁਤ ਪਿਆਰੇ ਲੰਮੇ ਚੌੜੇ ਜਿਹੇ ਦੁਪੱਟੇ ਨੇ, ਬਹੁਤ ਸੋਹਣੇ ਇਹਨਾਂ ਦੇ ਨਾਲ। ਠੀਕ ਹੈ, ਇਹ ਹੈਗਾ ਜੀ ਆਪਣਾ ਫਸਟ ਪ੍ਰਿੰਟ, ਸੇਮ ਦੇ ਵਿੱਚ ਇਹ ਕਲਰ ਆ, ਬੇਸ ਕਲਰ ਸੇਮ ਰਹੂਗਾ ਤੇ ਜਿੱਥੇ ਇਹਦੇ ਪਰਪਲ ਸ਼ੇਡ ਆ, ਉੱਥੇ ਇਹਦੇ ਵਿੱਚ ਰਸਟ ਕਲਰ ਆ ਜੇ। ਦੁਪੱਟਾ ਵੀ ਸੇਮ ਰਹੂਗਾ। ਪ੍ਰਾਈਸ ਹੈਗਾ ਜੀ ਅੱਜ ਦੀ ਸਾਰੀ ਵੀਡੀਓ ਦਾ ਇੱਕੀ ਸੌ, ਇੱਕੀ ਸੌ ਦਾ ਸੂਟ ਆ ਤੇ ਆਲ ਓਵਰ ਪੰਜ ਮੀਟਰ ਆ ਜੀ। ਨੈਕਸਟ ਪ੍ਰਿੰਟ ਦੇਖ ਲਓ, ਪ੍ਰਿੰਟਿੰਗ ਬਹੁਤ ਸੋਹਣੀ ਹੈ, ਪਿਓਰ ਪਸ਼ਮੀਨੇ ਦੇ। ਥੋੜੀ ਲਾਈਨਿੰਗ ਲਾ ਕੇ ਬਣਵਾ ਲਓਗੇ ਤਾਂ ਸੂਟ ਦੀ ਲੁੱਕ ਬਹੁਤ ਸੋਹਣੀ ਆ ਜਾਏਗੀ, ਨਹੀਂ ਲਗਵਾਣੀ ਤਾਂ ਜ਼ਰੂਰੀ ਨਹੀਂ ਹੈਗਾ। ਇਹ ਵੀ ਲੰਮੇ ਚੌੜੇ ਦੁਪੱਟੇ ਮਿਲਣਗੇ ਤੁਹਾਨੂੰ ਸਾਰੀ ਅੱਜ ਦੀ ਵੀਡੀਓ ਦੇ। ਕਿਸੇ 'ਚ ਸਿੰਗਲ ਪ੍ਰਿੰਟ ਆ। ਠੀਕ ਹੈ, ਇਹ ਹੈਗਾ ਜੀ ਨੈਕਸਟ ਪ੍ਰਿੰਟ। ਪ੍ਰਿੰਟਿੰਗ ਦੇਖਿਓ ਕਿੰਨੀ ਸੋਹਣੀ ਸੋਹਣੀ ਹੈ। ਸਾਰੀ ਹੀ ਵੀਡੀਓ ਦਾ ਪ੍ਰਾਈਸ ਹੈਗਾ ਇੱਕੀ ਸੌ। ਇਹ ਹੈਗਾ ਜੀ ਨੈਕਸਟ ਕਲਰ ਡਿਜ਼ਾਈਨ। ਇਹ ਕਲਰ ਸਾਡੇ ਕੋਲ ਬਹੁਤ ਆਉਂਦਾ ਤੇ ਬਹੁਤ ਜ਼ਿਆਦਾ ਸੇਲ ਹੁੰਦਾ। ਬਹੁਤ ਸੋਹਣਾ ਮਤਲਬ ਇਹਦਾ ਡਿਜ਼ਾਈਨ ਤੇ ਕਲਰ ਵੀ ਬਹੁਤ ਪਿਆਰਾ ਹੈ। ਠੀਕ ਹੈ, ਮਸਲੀਨ ਦੇ ਦੁਪੱਟੇ ਆ ਜੀ ਤੇ ਪਿਓਰ ਪਸ਼ਮੀਨੇ ਦੇ ਹੈਗੇ ਨੇ ਸੂਟ। ਸੇਮ ਦੇ ਵਿੱਚ ਦੋ ਸੂਟ ਹੈਗੇ ਆ। ਨੈਕਸਟ ਦੇ ਰਹੇ ਹਾਂ ਤੁਹਾਨੂੰ, ਬਹੁਤ ਪਿਆਰੀ ਜੀ ਪ੍ਰਿੰਟਿੰਗ ਹੈ ਜੀ ਸੂਟ ਦੀ, ਕਲਰ ਵੀ ਬਹੁਤ ਸੋਹਣਾ ਹੈ, ਬੋਟਲ ਗ੍ਰੀਨ ਦੀ ਤਰ੍ਹਾਂ ਦਾ ਕਲਰ ਆ। ਮਸਲੀਨ ਦੇ ਲੰਮੇ ਚੌੜੇ ਜਿਹੇ ਦੁਪੱਟੇ। ਪ੍ਰਾਈਸ ਹੈਗਾ ਜੀ ਸਾਰੇ ਸੂਟਾਂ ਦਾ ਇੱਕੀ ਸੌ। ਨੈਕਸਟ ਪ੍ਰਿੰਟ, ਇਹ ਦੇਖੋ ਕਿੰਨਾ ਸੋਹਣਾ ਕਲਰ ਤੇ ਕਿੰਨਾ ਪਿਆਰਾ ਇਹਦਾ ਪ੍ਰਿੰਟ ਆ। ਇਹ ਹੈਗਾ ਜੀ ਇਹਦਾ ਸ਼ਾਲ। ਸ਼ਾਲ ਦੀ ਡਿਜ਼ਾਈਨਿੰਗ ਹਰ ਇੱਕ ਦੀ ਅਲੱਗ-ਅਲੱਗ, ਸੌਰੀ, ਦੁਪੱਟਾ ਇਹਦਾ, ਦੁਪੱਟਿਆਂ ਦੀ ਡਿਜ਼ਾਈਨਿੰਗ ਅਲੱਗ-ਅਲੱਗ ਆਏਗੀ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ, ਗ੍ਰੇ ਕਲਰ ਹੈ। ਠੀਕ ਹੈ, ਪ੍ਰਿੰਟ ਵੀ ਬਹੁਤ ਸੋਹਣਾ ਹੈ।
ਨੈਕਸਟ ਆ ਗਿਆ ਮੈਰੂਨ ਕਲਰ। ਕਿੰਨਾ ਸੋਹਣਾ ਪ੍ਰਿੰਟ ਹੈ। ਇਹ ਸਾਰੇ ਆਲ ਓਵਰ ਸੂਟ ਰਹਿਣਗੇ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਪੰਜ ਮੀਟਰ ਦਾ ਆਲ ਓਵਰ ਸੂਟ ਆ ਜੀ। ਮੈਰੂਨ ਦੇ ਵਿੱਚ ਤੁਹਾਨੂੰ ਸੇਮ ਦੇ ਵਿੱਚ ਤਿੰਨ ਚਾਰ ਸੂਟ ਮਿਲ ਜਾਣਗੇ। ਦੇਖੋ, ਇਹ ਚਾਰ ਸੂਟ ਨੇ, ਸੇਮ ਹੀ ਕਲਰਸ ਤੇ ਸੇਮ ਹੀ ਡਿਜ਼ਾਈਨ ਪ੍ਰਿੰਟ ਇਹਨਾਂ ਦਾ। ਤੇ ਇੱਕ ਸੇਮ ਪ੍ਰਿੰਟ 'ਚ ਮਿਲ ਜਾਏਗਾ ਤੁਹਾਨੂੰ ਇਹ ਨੇਵੀ ਬਲੂ ਕਲਰ, ਜਿਹੜਾ ਆਪਾਂ ਨੇ ਮੈਰੂਨ ਖੋਲ੍ਹਿਆ ਹੋਇਆ। ਇੱਕ ਮਿਲ ਜਾਏਗਾ ਜੀ ਇਸ ਤੁਹਾਨੂੰ ਬਲੈਕ ਕਲਰ। ਠੀਕ ਹੈ, ਇਹ ਸਾਰੇ ਇਹਦੇ ਵਿੱਚ ਕਲਰ ਤੇ ਡਿਜ਼ਾਈਨ ਪ੍ਰਿੰਟ। ਨੈਕਸਟ ਹੈਗਾ ਸਕਿਨ ਕਲਰ ਦਾ ਸੂਟ ਹੈ ਜੀ, ਸਕਿਨ ਗੋਲਡਨ। ਠੀਕ ਹੈ, ਇੱਕੀ ਸੌ ਪ੍ਰਾਈਸ ਦੇ ਵਿੱਚ ਨੇ ਸੂਟ ਇਹ। ਬਹੁਤ ਪਿਆਰੇ ਸੂਟ ਹੈ ਜੀ, ਕਿੰਨਾ ਸੋਹਣਾ ਡਿਜ਼ਾਈਨ ਇਹਦਾ। ਇਹ ਵੀ ਬਹੁਤ ਸੋਹਣਾ ਕਲਰ ਆ, ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਠੀਕ ਹੈ, ਇੱਕ ਕਲਰ ਤੁਹਾਨੂੰ ਇਹ 'ਚ ਮਿਲ ਜਾਏਗਾ ਜੀ ਮਸਟਰਡ ਯੈਲੋ ਜਿਹਾ ਕਲਰ, ਇਹ ਵੀ ਬਹੁਤ ਸੋਹਣਾ ਹੈ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਹੈ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ 'ਤੇ ਉਹਦੀ ਪਿਕ ਸੈਂਡ ਕਰ ਦਿਓ ਤੇ ਆਪਣਾ ਐਡਰੈਸ ਸੈਂਡ ਕਰ ਦਿਓ ਜੀ। ਪੇਮੈਂਟ ਤੋਂ ਬਾਅਦ ਅਸੀਂ ਤੁਹਾਨੂੰ ਕੋਰੀਅਰ ਕਰਵਾ ਦਾਂਗੇ ਸੂਟ। ਇਹ ਹੈਗੇ ਨੇ ਸਾਰੇ ਸੂਟ ਇੱਕੀ ਸੌ ਵਾਲੇ ਤੇ ਆਲ ਓਵਰ ਪੰਜ ਮੀਟਰ ਸੂਟ। ਹੁਣ ਤੁਹਾਨੂੰ ਅਸੀਂ ਦੇਣ ਜਾ ਰਹੇ ਹਾਂ, ਦੋ ਤਿੰਨ ਸੂਟ ਮੇਰੇ ਕੋਲ ਮੈਚਿੰਗ ਪਏ ਹੈ, ਮੈਂ ਉਹ ਦਿਖਾ ਰਹੀ ਹਾਂ ਤੁਹਾਨੂੰ। ਸੇਮ ਹੀ ਬ੍ਰਾਂਡ ਦਾ ਸੂਟ ਆ। ਠੀਕ ਹੈ, ਇਹ ਹੈਗੀ ਜੀ ਸ਼ਰਟ ਢਾਈ ਮੀਟਰ ਦੀ, ਇੱਦਾਂ ਪ੍ਰਿੰਟਿੰਗ ਸਾਈਡ 'ਤੇ ਦਿੱਤਾ ਹੋਇਆ ਤੁਹਾਨੂੰ। ਇਹ ਚੌੜਾ ਬਾਰਡਰ ਢਾਈ ਮੀਟਰ ਦਾ, ਇਹਨੂੰ ਤੁਸੀਂ ਕਿਸੇ ਵੀ ਤਰ੍ਹਾਂ ਡਿਜ਼ਾਈਨ ਕਰ ਸਕਦੇ। ਨਾਲ ਹੈਗਾ ਇਹ ਪਸ਼ਮੀਨੇ ਦਾ ਤਿੰਨ ਮੀਟਰ ਸਲਵਾਰ ਦਾ ਫੈਬਰਿਕ ਤੇ ਨਾਲ ਤੁਹਾਨੂੰ ਮਿਲ ਜਾਏਗੀ ਇਹਦੇ ਬਹੁਤ ਲਾਈਟ weight ਸ਼ਾਲ, ਦੁਪੱਟੇ ਵਾਲਾ ਸ਼ਾਲ। ਇੱਕ ਤੁਹਾਨੂੰ ਕਲਰ ਡਿਜ਼ਾਈਨ ਇਹ ਮਿਲ ਜਾਏਗਾ ਇਹਦਾ। ਦੇਖੋ, ਇਹ ਨੈਕ ਦੇ ਉੱਪਰ ਵੀ ਲੇਸ ਦਿੱਤੀ ਹੋਈ ਹੈ। ਇਹ ਵੀ ਢਾਈ ਮੀਟਰ ਦੀ ਸ਼ਰਟ ਆ। ਠੀਕ ਹੈ, ਤੇ ਇਹਦੇ ਘੇਰੇ ਤੇ ਵੀ ਬਹੁਤ ਸੋਹਣੀ ਲੇਸ ਦਿੱਤੀ ਹੋਈ ਆ। ਤੇ ਨਾਲ ਤੁਹਾਨੂੰ ਮਿਲ ਜਾਣਗੇ ਇਹਨਾਂ ਦੇ ਮਸਲੀਨ ਦਾ ਦੁਪੱਟਾ ਇੱਦਾਂ। ਸੇਮ ਹੀ ਪ੍ਰਾਈਸ ਹੈ ਜੀ, ਇੱਕੀ ਸੌ ਇਹਨਾਂ ਦਾ।
ਨੈਕਸਟ ਤੁਹਾਨੂੰ ਮੈਂ ਦਿਖਾਉਣ ਜਾ ਰਹੀ ਹਾਂ ਜਿਹੜੇ ਮੇਰੇ ਪੰਦਰਾਂ ਸੌ ਵਾਲੇ ਸੂਟ ਨੇ, ਅਤੇ ਫੋਟੋਜ਼ ਤਾਂ ਬਹੁਤ ਸਾਰੀਆਂ ਆਉਂਦੀਆਂ, ਪਰ ਉਹਨਾਂ ਦੇ ਜਿਹੜੇ ਵਿਕੇ ਹੋਏ ਆ, ਜਿਹੜੇ ਮੇਰੇ ਕੋਲ ਹੁਣ ਇਹ ਰਹਿ ਗਏ ਸੂਟ, ਮੈਂ ਤੁਹਾਨੂੰ ਉਹ ਦਿਖਾ ਰਹੀ ਹਾਂ। ਇਹ ਪੰਦਰਾਂ ਸੌ ਵਾਲਾ ਸੂਟ ਹੈ ਜੀ, all over printed without dupatta. ਅਗਰ ਕਿਸੇ ਨੂੰ ਇਹ ਪਸੰਦ ਹੈ ਤਾਂ ਤੁਸੀਂ ਇਹਨਾਂ ਚੋਂ ਵੀ ਲੈ ਸਕਦੇ ਹੋ। ਇਹ ਜਿਹੜੇ ਮੇਰੇ ਥਾਨ 'ਤੇ ਸੀਗੇ ਸੂਟ ਸਾਰੇ, ਮੈਂ ਤੁਹਾਨੂੰ ਉਹ ਦਿਖਾ ਰਹੀ ਹਾਂ, ਜਿਨ੍ਹਾਂ ਚੋਂ ਕੁਛ ਇੱਕ ਸੂਟ ਸਾਡੇ ਕੋਲੇ ਬਚੇ ਹੋਏ ਹੈਗੇ ਆ। ਇਹ ਪੰਦਰਾਂ ਸੌ ਦਾ ਸੂਟ ਹੈ ਸਾਰੇ ਜਿਹੜੇ ਤੁਹਾਨੂੰ ਮੈਂ ਦਿਖਾ ਰਹੀ ਹਾਂ। ਇਹਨਾਂ ਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆ। ਇਹ ਵਿਦਆਊਟ ਦੁਪੱਟਾ ਜੀ, ਠੀਕ ਹੈ। ਸੇਮ ਦੇ ਵਿੱਚ ਕਲਰ ਆ ਗ੍ਰੇ। ਇਹ ਬਿਨਾਂ ਲਾਈਨਿੰਗ ਤੋਂ ਤੁਸੀਂ ਬਣਵਾ ਸਕਦੇ ਹੋ। ਪਸ਼ਮੀਨੇ ਦਾ ਬਹੁਤ ਸੋਹਣਾ ਸਟੱਫ ਆ। ਦੇਖੋ ਕਲਰ ਡਿਜ਼ਾਈਨ ਇਹਨਾਂ ਦੇ ਬਹੁਤ ਸਾਰੇ ਸੀਗੇ। ਇੱਕ ਇੱਕ ਸੂਟ ਦੇ ਵਿੱਚ ਚਾਰ ਚਾਰ ਪੰਜ ਪੰਜ ਸੂਟ ਆ, ਚਾਰ ਚਾਰ ਪੰਜ ਪੰਜ ਸੂਟ ਸੀ, ਪਰ ਹੁਣ ਜਿਹੜੇ ਮੇਰੇ ਕੋਲ ਰਹਿ ਗਏ ਆ ਇਸ ਟਾਈਮ ਮੈਂ ਤੁਹਾਨੂੰ ਉਹੀ ਦਿਖਾ ਰਹੀ ਹਾਂ, ਕਿਉਂਕਿ ਕਦੇ ਕਿਸੇ ਕਲਰ ਦੀ ਫੋਟੋ ਆ ਜਾਂਦੀ ਆ ਜਿਹੜੇ ਸਾਡੇ ਕੋਲ ਹੁੰਦੇ ਨਹੀਂ। ਇਹ ਸਾਡੇ ਕੋਲ ਹੈਗੇ ਨੇ ਇਸ ਟਾਈਮ ਅਵੇਲੇਬਲ, ਤੁਸੀਂ ਇਹਨਾਂ 'ਚੋਂ ਦੇਖ ਸਕਦੇ ਹੋ। ਸਾਰੇ ਸੂਟ ਤੁਹਾਨੂੰ ਰੀਵਾ ਬ੍ਰਾਂਡ ਦੇ ਮਿਲਣਗੇ ਜੀ। ਪੰਦਰਾਂ ਸੌ ਪ੍ਰਾਈਸ ਆ, ਪਸ਼ਮੀਨੇ ਦਾ ਸੂਟ ਆ। ਫੋਟੋ ਭੇਜ ਕੇ ਪੇਮੈਂਟ ਕਰਵਾ ਕੇ ਆਪਣੀ ਬੁਕਿੰਗ ਕਨਫਰਮ ਕਰਵਾ ਸਕਦੇ ਹੋ। ਫਿਰ ਐਡਰੈਸ ਸੈਂਡ ਕਰ ਦਿਓ, ਅਸੀਂ ਤੁਹਾਨੂੰ ਪਾਰਸਲ ਕਰਵਾ ਦਾਂਗੇ। ਇਹ ਸਿੰਗਲ ਸਿੰਗਲ ਸੂਟ ਰਹਿ ਗਏ ਸਾਡੇ ਕੋਲ ਸਾਰੇ ਹੁਣ। ਇਹਨਾਂ 'ਚ ਤੁਸੀਂ ਦੇਖ ਸਕਦੇ ਹੋ ਜੀ ਕੋਈ ਵੀ ਸੂਟ ਲੈਣਾ ਚਾਹੇ। ਇਹ ਯੈਲੋ ਕਲਰ ਨੂੰ ਵੀ ਸਭ ਨੇ ਬਹੁਤ ਪਸੰਦ ਕੀਤਾ ਤਾਂ, ਪਰ ਇਸ ਤੋਂ ਬਾਅਦ ਅਸੀਂ ਯੈਲੋ ਮੈਚਿੰਗ 'ਚ ਵੀ ਲੈ ਕੇ ਆਏ ਸੀ ਫਿਰ। ਠੀਕ ਹੈ। ਸਟੱਫ ਬਹੁਤ ਜ਼ਿਆਦਾ ਸੌਫਟ ਹੈ, ਬਿਲਕੁਲ ਨਰਮ, ਜਿਹਨੂੰ ਕਹਿ ਦਿੰਦੇ ਨਰਮ ਜਿਹੇ ਸੂਟ ਹੁੰਦੇ ਆ, ਉਹ ਵਾਲੇ ਸੂਟ ਨੇ ਜੀ ਇਹ। ਦੇਖੋ ਇਹਦਾ ਕਿੰਨਾ ਸੋਹਣਾ ਪ੍ਰਿੰਟ ਆ ਸੂਟ ਦਾ, ਮਹਿੰਦੀ ਜਿਹਾ ਸ਼ੇਡ ਆ ਇਹ। ਇੱਕ ਤੁਹਾਨੂੰ ਮਿਲ ਜਾਏਗਾ ਗ੍ਰੇ ਕਲਰ, ਠੀਕ ਹੈ। ਇੱਕ ਤੁਹਾਨੂੰ ਮਿਲ ਜਾਏਗਾ ਜੀ ਇਹਦੇ ਵਿੱਚ ਇਹ ਲਾਈਟ ਸਕਾਈ ਫਰੋਜ਼ੀ ਕਲਰ। ਹਾਂਜੀ, ਇਹ ਸਾਡੇ ਕੋਲ ਨਵੇਂ ਥਾਨ ਆਏ ਸੀਗੇ ਸੇਮ ਹੀ ਬ੍ਰਾਂਡ ਦੇ ਅਤੇ ਸੇਮ ਹੀ ਸਟੱਫ ਦੇ। ਪੰਦਰਾਂ ਸੌ ਦਾ ਸੂਟ ਹੈ ਜੀ। ਇਹ ਇੱਕ ਥਾਨ ਦੇ ਵਿੱਚ ਤੁਹਾਨੂੰ ਚਾਰ ਸੂਟ ਮਿਲ ਜਾਣਗੇ, ਠੀਕ ਹੈ। ਵੀਹ ਮੀਟਰ ਦਾ ਥਾਨ ਹੈ ਇਹ। ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ।
ਇਹ ਬਹੁਤ ਜ਼ਿਆਦਾ ਡਿਮਾਂਡ ਸੀਗੀ ਇਹਨਾਂ ਸੂਟਾਂ ਦੀ, ਫਿਰ ਨਾਲ ਦੀ ਨਾਲ ਹੋਰ ਬੁਕਿੰਗ ਕਰਵਾਤੀ ਸੀ। ਠੀਕ ਹੈ, ਦੇਖੋ ਕਿੰਨੇ ਸੋਹਣੇ ਕਲਰ ਪ੍ਰਿੰਟ ਆ। ਪੰਦਰਾਂ ਸੌ ਦਾ ਸੂਟ ਹੈ ਜੀ, ਵੀਹ ਵੀਹ ਮੀਟਰ ਦੇ ਥਾਨ ਇਹ ਚਾਰ ਚਾਰ ਸੂਟ ਤੁਹਾਨੂੰ ਮਿਲ ਜਾਣਗੇ ਇਹਨਾਂ ਦੇ ਵਿੱਚੋਂ। ਇਹਦੇ ਵਿੱਚ ਪਹਿਲਾਂ ਮੈਂ ਤੁਹਾਨੂੰ ਯੈਲੋ ਕਲਰ ਵੀ ਦਿਖਾਇਆ, ਬਹੁਤ ਸੋਹਣੀ ਕਲਰ ਡਿਜ਼ਾਈਨ ਆ। ਜਿਹੜਾ ਵੀ ਸੂਟ ਤੁਸੀਂ ਲੈਣਾ ਨਾ ਚੋਂ ਲੈ ਸਕਦੇ ਹੋ। ਠੀਕ ਹੈ ਜੀ, ਪੰਦਰਾਂ ਸੌ ਦੇ ਸੂਟ ਨੇ ਜਿਹੜੇ ਵਿਦਆਊਟ ਦੁਪੱਟੇ ਆ, ਵਿਦ ਦੁਪੱਟੇ ਸੂਟ ਹੈਗੇ ਨੇ ਸਾਰੇ। ਇੱਕੀ ਸੌ ਦਾ ਸੂਟ ਹੈ, ਸ਼ਿਪਿੰਗ ਅਲੱਗ ਤੋਂ ਰਹੇਗੀ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਹੈ, ਤੁਸੀਂ ਮੇਰੇ ਨੰਬਰ 'ਤੇ ਉਹਦੀ ਪਿਕ ਸੈਂਡ ਕਰ ਸਕਦੇ ਹੋ। ਚੈਨਲ ਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ thank you so much.